ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ, ਕਿੱਦਾਂ ਹੋ ਸਭ? ਠੀਕ ਠਾਕ? ਅਸੀਂ ਸਭ ਠੀਕ ਠਾਕ ਹਾਂ। ਅਤੇ ਮੈਂ ਬਣਾ ਰਹੀ ਸੀ ਸਵੇ ਨਾਸ਼ਤਾ ਅਤੇ ਨਾਲ ਮੈਂ ਰੱਖ ਦਿੱਤੀ ਸੀ ਚਾਹ। ਜੀਵਨ ਨੇ ਜਾਣਾ ਸੀ ਕਲਾਸ ਦੇ ਲਈ ਸਮਰ ਕੈਂਪ ਦੀ, ਅਤੇ ਆਪਾਂ ਫਟਾਫਟ ਪਰਾਂਠੇ ਬਣਾ ਲੈਂਦੇ ਹਾਂ। ਵੈਸੇ ਇਹ ਖਾ ਨਹੀਂ ਸੀ ਰਿਹਾ, ਕਹਿੰਦਾ ਮੰਮਾ ਮੇਰਾ ਟੰਮੀ ਪੇਨ ਕਰਦਾ ਆ। ਜ਼ਬਰਦਸਤੀ ਇੱਕ ਪਰਾਂਠੀ ਮਸਾਂ ਖਵਾਈ। ਚਾਹ ਵੀ ਬਸ ਮੈਂ ਆਪਣੇ ਔਰ ਐਂਜਲ ਵਾਸਤੇ ਬਣਾਈ ਸੀ, ਕਿਉਂਕਿ ਇਹ ਤਾਂ ਚਾਹ ਪੀਂਦੇ ਨਹੀਂ ਹੈਗੇ ਔਰ ਜੀਵਨ ਵੀ ਪੀ ਕੇ ਨਹੀਂ ਸੀਗਾ। ਕਦੇ ਦੁੱਧ ਪਹਿਲੇ ਪੀ ਲੈਂਦਾ ਆ ਜੀਵਨ। ਵੈਸੇ ਮੋਸਟਲੀ ਮੇਰੀ ਕੋਸ਼ਿਸ਼ ਇਹੀ ਹੁੰਦੀ ਕਿ ਦੁੱਧ ਪੀਵੇ, ਬਟ ਇਹ ਮਰਜ਼ੀ ਨਾਲ ਹੀ ਪੀਂਦਾ ਆ। ਕਦੇ ਕਹੂਗਾ ਮੰਮਾ ਮੈਂ ਚਾਹ ਪੀਣੀ ਆ। ਦੁੱਧ ਬਹੁਤ ਘੱਟ ਪੀਂਦਾ ਹੈ। ਵੈਸੇ ਚਾਹ ਮੈਂ ਨਹੀਂ ਬਣਾਉਂਦੀ ਮੋਸਟਲੀ ਅਤੇ ਬਟ ਕਦੇ ਕਦੇ ਬਣਾ ਲਈਦੀ ਹੈ। ਤੀਸਰੇ ਪਹਿਰ ਤਾਂ ਆਪਾਂ ਨਹੀਂ ਪੀਂਦੇ, ਮੋਰਨਿੰਗ ਟਾਈਮ ਹੀ ਬਣਾਉਂਦੀ ਹੁੰਦੀ ਹਾਂ ਮੈਂ ਨਾਸ਼ਤੇ ਦੇ ਨਾਲ। ਅਤੇ ਅੱਜ ਤਾਂ ਮੈਂ ਵੀ ਪਰਾਂਠਾ ਖਾ ਲਿਆ ਸੀਗਾ। ਵੈਸੇ ਮੈਂ ਪਰਾਂਠਾ ਡੇਲੀ ਨਹੀਂ ਖਾਂਦੀ ਹੈਗੀ, ਬਹੁਤ ਰੇਅਰ ਆ ਕਿ ਮੈਂ ਪਰਾਂਠਾ ਖਾਵਾਂ। ਅਦਰਵਾਈਜ਼ ਮੈਂ ਸਿੰਪਲ ਫੁਲਕਾ ਹੀ ਲੈਂਦੀ ਹਾਂ ਦਾਲ ਸਬਜ਼ੀ ਦੇ ਨਾਲ ਜਾਂ ਫਿਰ ਅਚਾਰ ਨਾਲ, ਚਟਨੀ ਨਾਲ। ਮੈਨੂੰ ਸਿੰਪਲ ਫੁਲਕਾ ਅੱਛਾ ਲੱਗਦਾ ਆ ਅਤੇ ਸਟੱਫ ਪਰਾਂਠਾ ਤਾਂ ਚਲੋ ਖਾਣਾ ਹੀ ਖਾਣਾ, ਬਟ ਸਿੰਪਲ ਪਰਾਂਠਾ ਮੈਂ ਕਦੇ ਕਦੇ ਮੇਰਾ ਮਨ ਕਰਿਆ ਆਂਦਾ, ਫਿਰ ਮੈਂ ਉਦੋਂ ਖਾ ਲੈਂਦੀ ਹਾਂ। ਅਤੇ ਚਲੋ ਜੀ, ਇੱਧਰ ਪਰਾਂਠੇ ਬਣ ਰਹੇ ਨੇ ਔਰ ਨਾਲ ਦੀ ਨਾਲ ਦੂਸਰੀ ਸਾਈਡ ਐਂਜਲ ਨੂੰ ਮੈਂ ਕਿਹਾ ਸੀ ਕਿ ਤੂੰ ਬਰਫ਼ ਦੇ ਡੋਂਗੇ ਕੱਢ ਲਿਆ ਫਰਿੱਜ ਵਿੱਚੋਂ, ਕਿਉਂਕਿ ਬਰਫ਼ ਭੇਜਣੀ ਸੀ ਗੁਰਦੁਆਰਾ ਸਾਹਿਬ ਜਿੱਥੇ ਸਮਰ ਕੈਂਪ ਲੱਗਦਾ ਆ, ਅਤੇ ਕਿਉਂਕਿ ਛਬੀਲ ਵਗੈਰਾ ਵੀ ਲੱਗਦੀ ਆ ਔਰ ਠੰਡਾ ਪਾਣੀ ਵੀ ਹੈ ਨਾ ਸਾਰੀ ਸੰਗਤ ਚਲੋ ਪੀਂਦੀ, ਬੱਚੇ ਵੀ ਕਾਫੀ ਨੇ ਸਮਰ ਕੈਂਪ ਲਈ, ਹੰਡਰਡ ਪਲੱਸ ਬੱਚੇ ਨੇ। ਔਰ ਤਾਂ ਕਰਕੇ ਫਿਰ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸਭ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਆਪਣੇ ਘਰੋਂ ਬਰਫ਼ ਲੈ ਕੇ ਆਇਆ ਕਰੋ, ਚਲੋ ਜਿਹੜੇ ਲੈ ਕੇ ਆ ਸਕਦੇ ਹੈ ਨਾ। ਅਤੇ ਫਿਰ ਮੈਂ ਤਿੰਨ ਡੋਂਗੇ ਜਮਾਤੇ ਸੀ ਔਰ ਮੇਰੇ ਕੋਲ ਬਰਫ਼ ਜਮਾਉਣ ਜਮਾਉਣ ਵਾਲਾ ਭਾਂਡਾ ਨਹੀਂ ਸੀਗਾ। ਅਤੇ ਮੇਰੇ ਖਿਆਲ 'ਚ ਕਹਿੰਦੇ ਹੁੰਦੇ ਕਿ ਐਲੂਮੀਨੀਅਮ ਦਾ ਭਾਂਡਾ ਹੁੰਦਾ ਆ ਜਾਂ ਫਿਰ ਕਾਹਦਾ ਹੁੰਦਾ, ਮੈਨੂੰ ਪੱਕਾ ਨਹੀਂ ਪਤਾ, ਬਟ ਸਟੀਲ ਦੇ ਭਾਂਡੇ ਵਿੱਚ ਮੈਂ ਜਮਾਇਆ ਅਤੇ ਮੇਰੇ ਪਤੀਲੇ ਦਾ ਜਿਹੜੇ ਦੋ ਛੋਟੇ ਡੋਂਗੇ ਸੀ, ਉਹਨਾਂ ਤੋਂ ਕੁਛ ਨਹੀਂ ਹੋਇਆ ਹੈਗਾ। ਉਹਨਾਂ ਵਿੱਚ ਵੈਸੇ ਚਿੱਬ ਜਿਹੇ, ਮਤਲਬ ਕਿ ਬਿਲਕੁਲ ਫਲੈਟ ਸੀਗੇ ਨੀਚੇ ਤੋਂ, ਅਤੇ ਉਹ ਥੋੜ੍ਹਾ ਜਿਹਾ ਉਹਨਾਂ ਦਾ ਡੁੰਗ ਜਿਹਾ ਨਿਕਲ ਆਇਆ ਅਤੇ ਪਤੀਲਾ ਮੇਰਾ ਸੀਗਾ ਦੂਜਾ ਤਿੱਖੇ ਕੰਢਿਆਂ ਵਾਲਾ, ਅਤੇ ਉਹਦਾ ਕੰਢਾ ਤਿੜਕ ਗਿਆ। ਮੈਨੂੰ ਪਤਾ ਨਹੀਂ ਸੀ ਕਿ ਸਟੀਲ ਦੇ ਭਾਂ ਸਟੀਲ ਦੇ ਭਾਂਡੇ ਵਿੱਚ ਬਰਫ਼ ਨਹੀਂ ਜਮਾਈ ਹੁੰਦੀ। ਵੈਸੇ ਕਦੇ ਨੋਟਿਸ ਵੀ ਨਹੀਂ ਮੈਂ ਕੀਤਾ ਹੈਗਾ। ਐਕਚੁਅਲੀ ਬਰਫ਼ ਵੀ ਅਸੀਂ ਘੱਟ ਜਮਾਉਂਦੇ ਹਾਂ ਅਤੇ ਮੋਸਟਲੀ ਉਹੀ ਸਿਲਵਰ ਜਿਹੇ ਅਤੇ ਐਲੂਮੀਨੀਅਮ ਦੇ ਭਾਂਡੇ ਜੇ ਉਹੀ ਹੁੰਦੇ, ਉਹਨਾਂ ਵਿੱਚ ਜਮਾਉਂਦੇ ਹਾਂ ਬਰਫ਼ ਆਪਾਂ, ਹੈ ਨਾ। ਅਤੇ ਮੈਂ ਇਹਦੇ ਵਿੱਚ ਜਮਾ ਤੀ ਤਾਂ ਫਿਰ ਭਾਂਡਾ ਮੇਰਾ ਤਿੜਕ ਗਿਆ, ਮੇਰਾ ਪਤੀਲਾ ਖਰਾਬ ਹੋ ਗਿਆ। ਅਤੇ ਸੋ ਫਿਰ ਚਲੋ ਇਹਨਾਂ ਨੂੰ ਭੇਜਣ ਤੋਂ ਬਾਅਦ ਫਿਰ ਆਪਾਂ ਕਰਨ ਲੱਗ ਗਏ ਸੀ ਭਾਂਡੇ ਸਾਫ਼, ਅਤੇ ਮੈਂ ਉਹ ਵੀ ਉਤਾਰਤੀ ਸੀ। ਐਕਚੁਅਲੀ ਨਾ ਸਾਡੇ ਕਿਚਨ ਦੇ ਵਿੱਚ ਹੀ ਗੀਜ਼ਰ ਆ, ਕਿਉਂਕਿ ਨਾਲ ਹੀ ਵਾਸ਼ਰੂਮ ਆ। ਅਤੇ ਪਹਿਲਾਂ ਅਸੀਂ ਦੂਸਰੀ ਵਾਲੀ ਕਿਚਨ ਯੂਜ਼ ਕਰਦੇ ਹੁੰਦੇ ਸੀ, ਕਿਉਂਕਿ ਡੈਡੀ ਨੇ ਜਦੋਂ ਘਰ ਬਣਾਇਆ ਸੀ ਨਾ, ਅਤੇ I think nineteen ninety six ਦੇ ਵਿੱਚ, ਉੱਨੀ ਸੌ ਛਿਆਨਵੇਂ ਵਿੱਚ ਘਰ ਬਣਿਆ ਸੀ, ਅਤੇ ਉਦੋਂ ਮਤਲਬ ਕਿ ਦੋ ਰੂਮ ਅਤੇ ਨਾਲ ਕਿਚਨ ਅਤੇ ਮੂਹਰੇ ਬਰਾਂਡਾ ਸੀਗਾ। ਅਤੇ ਪਹਿਲਾਂ ਅਸੀਂ ਦੂਜੀ ਕਿਚਨ ਯੂਜ਼ ਕਰਦੇ ਸੀਗੇ, ਇਹ ਐਜ਼ ਅ ਸਟੋਰ ਯੂਜ਼ ਹੁੰਦੀ ਸੀ। ਫਿਰ ਉੱਧਰਲੀ 'ਚ ਕੋਈ ਪ੍ਰੋਬਲਮ ਆਈ, ਫਿਰ ਆਪਾਂ ਇੱਧਰਲੀ ਕਿਚਨ ਯੂਜ਼ ਕਰਨ ਲੱਗੇ ਸੀ, ਤਾਂ ਕਰਕੇ ਗੀਜ਼ਰ ਇੱਥੇ ਲੱਗਿਆ ਹੋਇਆ ਆ। ਅਤੇ ਫਿਰ ਮੈਂ ਕੀ ਕਰਦੀ ਹੁੰਦੀ ਹਾਂ, ਸਰਦੀਆਂ ਦੇ ਵਿੱਚ ਫਿਰ ਆਪਾਂ ਗੀਜ਼ਰ ਲਗਾਉਣਾ ਹੁੰਦਾ ਹੈ, ਫਿਰ ਮੈਂ ਗਰਮੀ ਮਤਲਬ ਕਿ ਉਹ ਲਗਾਈ ਰੱਖਦੀ, ਗਰਮੀ ਵਿੱਚ ਫਿਰ ਮੈਂ ਇਹ ਪਾਈਪ ਫਿਰ ਉਤਾਰ ਦਿੰਦੀ ਹੁੰਦੀ ਹਾਂ। ਅਤੇ ਕਰਕੇ ਪਾਈਪਾਂ ਦਾ ਬੜਾ ਜੰਜਾਲ ਜਿਹਾ ਹੈਗਾ ਆ ਕਿਚਨ ਦੇ ਵਿੱਚ, ਜਿਹੜਾ ਕਿ ਮੈਨੂੰ ਬਿਲਕੁਲ ਪਸੰਦ ਨਹੀਂ ਹੈਗਾ, ਬਟ ਲੇਕਿਨ ਚਲੋ ਕੋਈ ਗੱਲ ਨਹੀਂ, ਹੈ ਨਾ। ਅਤੇ ਔਰ ਸਾਡੇ ਮੇਰੇ ਸਿੰਕ ਦੇ ਨਾਲ ਵੀ ਤੁਸੀਂ ਨੋਟਿਸ ਕਰੋਗੇ ਕਿ ਵਾਈਟ ਵਾਈਟ ਜਿਹਾ ਦਿੰਦਾ ਆ ਔਰ ਪੱਥਰ ਸਹੀ ਨਹੀਂ ਲੱਗਿਆ ਹੋਇਆ। ਮਿਸਤਰੀ ਨੇ ਗੜਬੜ ਕਰਤੀ ਸੀਗੀ ਅਤੇ ਮੇਰੀ ਕਿਚਨ ਦਾ ਗ੍ਰੇਨਾਈਟ ਖਰਾਬ ਕਰਤਾ ਸਿੰਕ ਵਾਲੀ ਸਾਈਡ ਤੋਂ। ਉਹਨੇ ਵੱਧ ਕੱਟ ਲਿਆ, ਸਿੰਕ ਥੋੜ੍ਹਾ ਛੋਟਾ ਸੀ, ਪਤਾ ਨਹੀਂ ਪਹਿਲਾਂ ਉਹਨੇ ਘੱਟ ਕੱਟਿਆ ਸੀ ਤਾਂ ਸਿੰਕ ਵੱਡਾ ਸੀ, ਕੁਛ ਇੱਦਾਂ ਕਰਕੇ ਕੁਛ ਗੜਬੜੀ ਉਹਨੇ ਕਰਤੀ ਸੀ। ਅਤੇ ਫਿਰ ਉਹਨੇ ਕੀ ਕਰਿਆ, ਗ੍ਰੇਨਾਈਟ ਜ਼ਿਆਦਾ ਕੱਟਤਾ ਅਤੇ ਫਿਰ ਸਿੰਕ ਜਦੋਂ ਲਗਾਇਆ ਅਤੇ ਫਿਰ ਕਿੰਨੀ ਸਾਰੀ ਸਪੇਸ ਬਚ ਰਹੀ ਸੀ। ਹੁਣ ਮੈਂ ਤਾਂ ਉਹਨੂੰ ਕੀ ਕਹਿਣਾ ਸੀ, ਸਾਨੂੰ ਹੀ ਗ੍ਰੇਨਾਈਟ ਦੁਬਾਰਾ ਲੈ ਕੇ ਆਉਣਾ ਪੈਣਾ ਸੀ ਜੇ ਅਸੀਂ ਕੁਛ ਕਹਿੰਦੇ ਤਾਂ, ਹੈ ਨਾ। ਅਤੇ ਫਿਰ ਉਹਨੇ ਕੀ ਕਰਿਆ, ਵਾਈਟ ਸੀਮਿੰਟ ਜਿਹਾ ਭਰ ਕੇ ਨਾ, ਕਿਉਂਕਿ ਬਲੈਕ ਗ੍ਰੇਨਾਈਟ ਹੈ ਨਾ, ਅਤੇ ਫਿਰ ਉਹਦੇ ਉੱਤੋਂ ਦੀ ਉਹਨੇ ਨਾ ਉਹ ਬਲੈਕ ਕਲਰ ਫੇਰਤਾ ਸੀ ਉਹਦੇ 'ਤੇ। ਅਤੇ ਹੁਣ ਕੀ ਆ, ਉੱਧਰਲੇ ਪਾਸੇ ਨੂੰ ਨੀਵਾਂ ਆ ਅਤੇ ਸਿੰਕ ਥੋੜ੍ਹਾ ਜਿਹਾ ਉੱਥੋਂ ਹਲਕਾ ਜਿਹਾ ਉੱਚਾ ਆ ਉਹਦਾ ਕੋਰਨਰ, ਅਤੇ ਤਾਂ ਫਿਰ ਉੱਥੇ ਨਾ ਪਾਣੀ ਖੜ੍ਹ ਜਾਂਦਾ। ਵੈਸੇ ਤਾਂ ਨਾਲ ਦੀ ਨਾਲ ਕਲੀਨ ਕਰ ਦਈਦਾ, ਬਟ ਫਿਰ ਵੀ ਨਾ ਉੱਥੇ ਵਾਈਟ ਵਾਈਟ ਨਾ ਜਿਵੇਂ ਕਹਿ ਲਓ ਵੀ ਜੰਮ ਜਾਂਦਾ ਹੁੰਦਾ ਆ ਪਾਣੀ ਦਾ ਖੜ੍ਹਨ ਦੇ ਨਾਲ ਥੋੜ੍ਹਾ ਥੋੜ੍ਹਾ, ਹੈ ਨਾ, ਅਤੇ ਉਹ ਹੋ ਜਾਂਦਾ ਆ। ਵੈਸੇ ਪਾਣੀ ਮੈਂ ਖੜ੍ਹਨ ਨਹੀਂ ਦਿੰਦੀ, ਬਟ ਗਰਮੀ ਵਿੱਚ ਤੁਹਾਨੂੰ ਪਤਾ ਨਹੀਂ, ਸਰਦੀਆਂ ਵਿੱਚ ਸੁੱਕਦਾ ਨਹੀਂ ਹੈਗਾ ਜਲਦੀ ਕਿਤੇ ਪਾਣੀ, ਹੈ ਨਾ। ਅਤੇ ਔਰ ਇੱਧਰ ਹੀ ਮੈਨੂੰ ਦਿਖਾ ਰਹੇ ਸੀ ਡਿਜ਼ਾਈਨ ਡਿਜ਼ਾਈਨ ਬਣਾਇਆ ਸੀ, ਮਤਲਬ ਕਿ ਸ਼ਰਟ ਬਣਾਈ ਸੀ ਅਤੇ ਉੱਧਰ ਕਾਰੀਗਰ ਬੈਠਾ ਕੰਮ ਕਰ ਰਿਹਾ ਸੀ, ਤਾਂ ਮੈਨੂੰ ਦਿਖਾਉਣ ਆਇਆ ਸੀ ਕਿ ਦੇਖ ਲੇਸ ਸਹੀ ਲੱਗੀ ਹੈ। ਅਤੇ ਚਲੋ ਇੱਦਾਂ ਹੀ ਫਿਰ ਕੰਮ ਹੁੰਦਾ ਹੈ ਆਪਣਾ। ਔਰ ਸੋ ਭਾਂਡੇ ਸਾਫ਼ ਕਰਕੇ ਫਿਰ ਮੈਂ ਕਰਨ ਲੱਗ ਗਈ ਸੀ ਸਫ ਨਹੀਂ, ਭਾਂਡੇ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਦਮਾਲਾ ਸਜਾਇਆ ਸੀ ਪਹਿਲਾਂ, ਹਾਂ ਠੀਕ ਹੈ। ਅਤੇ ਫਿਰ ਇੱਧਰ ਮੈਂ ਦਮਾਲਾ ਸਜਾਉਣ ਲੱਗ ਗਈ ਅਤੇ ਦਮਾਲਾ ਸਜਾਉਣ ਤੋਂ ਬਾਅਦ ਫਿਰ ਮੈਂ ਕੀਤੀਆਂ ਸੀ ਸਫਾਈਆਂ। ਸਫਾਈਆਂ ਦੀ ਵੀਡੀਓ ਮੈਂ ਰਿਕਾਰਡ ਨਹੀਂ ਕੀਤੀ, ਕਿਉਂਕਿ ਕਈ ਵਾਰੀ ਨਾ ਕੰਮ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਹੋਈਦਾ ਆ ਕਿ ਹਰ ਟਾਈਮ ਕੈਮਰਾ ਨਹੀਂ ਚੱਕਿਆ ਜਾਂਦਾ ਹੱਥ ਦੇ ਵਿੱਚ, ਹੈ ਨਾ। ਬਟ ਇਹ ਵੀ ਕਿ ਵੀਡੀਓ ਬਣਾਉਣਾ ਹੁਣ ਮੇਰੀ ਡਿਊਟੀ ਹੋ ਗਈ, ਇੱਕ ਤਰ੍ਹਾਂ ਦੀ ਮੇਰੀ ਜੋਬ ਹੈ ਇਹ। ਸੋ ਇਸ ਕਰਕੇ ਮੈਂ ਕੋਸ਼ਿਸ਼ ਕਰਦੀ ਕਰਦੀ ਹੁੰਦੀ ਹਾਂ ਕਿ ਹਰੇਕ ਜੋ ਵੀ ਮੈਂ ਕੰਮ ਕਰ ਰਹੀ ਹਾਂ ਉਹ ਕੈਪਚਰ ਕਰਾਂ, ਬਟ ਹਰ ਟਾਈਮ ਨਹੀਂ ਹੁੰਦਾ, ਹੈ ਨਾ। ਸੋ ਬਾਕੀ ਚਲੋ ਇੱਦਾਂ ਦਮਾਲਾ ਸਜਾ ਕੇ ਆਪਾਂ ਸਫਾਈਆਂ ਕਰਨ ਤੋਂ ਬਾਅਦ ਫਿਰ ਆਪਾਂ ਉੱਧਰ ਬੁਟੀਕ 'ਚ ਕੰਮ ਕੀਤਾ, ਕਿਉਂਕਿ ਇੱਦਾਂ ਹੁੰਦਾ ਆ ਸਵੇਰੇ ਸਵੇਰੇ ਕਾਰੀਗਰ ਆ ਜਾਂਦਾ ਆ, ਅੱਠ ਸਾਢੇ ਕੁ ਅੱਠ ਵਜੇ ਆ ਜਾਂਦਾ ਆ ਅਤੇ ਫਿਰ ਉਹ ਜਾਂਦਾ ਦੋ ਵਜੇ। ਫਿਰ ਤਦ ਤੱਕ ਮੈਂ ਆਪਣਾ ਇੱਧਰਲਾ ਕੰਮ ਫਿਨਿਸ਼ ਕਰਕੇ ਅਤੇ ਵਿੱਚੋਂ ਵਿੱਚੋਂ ਉੱਧਰ ਵੀ ਚੱਕਰ ਲਾ ਆਉਂਦੇ ਲਾ ਆਉਂਦੇ ਹੁੰਦੇ ਹਾਂ, ਕਿਉਂਕਿ ਅਸੀਂ ਸਭ ਤੋਂ ਉੱਧਰ ਹੁੰਦੇ ਹਾਂ। ਅਤੇ ਵਿੱਚੋਂ ਥੋੜ੍ਹਾ ਬਹੁਤਾ ਜਿਹੜਾ ਮੇਰਾ ਕੰਮ ਹੁੰਦਾ ਮੈਂ ਨਾਲ ਉਹ ਕਰ ਆਉਂਦੀ। ਮਸ਼ੀਨ ਦਾ ਕੰਮ ਤਾਂ ਮੇਰਾ ਕਾਰੀਗਰ ਦੇ ਜਾਣ ਤੋਂ ਬਾਅਦ ਫਿਰ ਹੀ ਮੈਂ ਮਸ਼ੀਨ 'ਤੇ ਬੈਠਦੀ ਹਾਂ, ਹੈ ਨਾ, ਫਿਰ ਮੇਰਾ ਕੰਮ ਹੁੰਦਾ ਆ ਉਹ। ਅਤੇ ਤਦ ਤੱਕ ਮੈਂ ਆਪਣਾ ਫਿਰ ਇੱਧਰ ਕੰਮ ਸਾਰਾ ਆਪਣਾ ਖਤਮ ਕਰਕੇ ਫਿਰ ਆਪਾਂ ਉੱਧਰ ਬੈਠੇ ਹੋਏ ਹਾਂ। ਅਤੇ ਸ਼ਾਮ ਦੇ ਟਾਈਮ ਇੱਥੇ ਹਨੇਰੀ ਝੱਖੜ ਵੀ ਬਹੁਤ ਜ਼ਿਆਦਾ ਆਇਆ ਸੀ ਅਤੇ ਲਾਈਟ ਚਲੀ ਗਈ ਸੀ ਅਤੇ ਲਾਈਟ ਫਿਰ ਦੇਖੋ ਕਦੋਂ ਆਉਂਦੀ ਆ। ਵੈਸੇ ਮੌਸਮ ਕਾਫੀ ਅੱਛਾ ਹੋ ਗਿਆ ਸੀ। ਸੋ ਚਲੋ ਤੁਸੀਂ ਵੀਡੀਓ ਇੰਜੋਏ ਕਰੋ, I hope ਕਿ ਤੁਹਾਨੂੰ ਅੱਛੀ ਲੱਗੂਗੀ। ਅਗਰ ਤੁਸੀਂ ਮੇਰੀ ਵੀਡੀਓ 'ਤੇ ਫਸਟ ਟਾਈਮ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਔਰ ਲਾਈਕ ਦਾ ਲਾਈਕ ਜ਼ਰੂਰ ਕਰਨਾ ਔਰ ਘੰਟੀ ਦਾ ਬਟਨ ਜ਼ਰੂਰ ਦਬਾ ਲੈਣਾ। ਉਹਦੇ ਵਿੱਚ ਕਿਸੇ ਦਾ ਕੁਛ ਵੀ ਨਹੀਂ ਲੱਗਦਾ, ਕੋਈ ਪੈਸਾ ਨਹੀਂ ਲੱਗਦਾ, ਉਹ ਫ੍ਰੀ ਆਫ ਕੋਸਟ ਹੈ। ਅਗਰ ਤੁਸੀਂ ਘੰਟੀ ਦਾ ਬਟਨ ਦਬਾਉਂਗੇ ਤਾਂ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਏਗਾ। ਸੋ ਚਲੋ ਠੀਕ ਹੈ ਜੀ, ਤੁਸੀਂ ਅੱਗੇ ਵੀਡੀਓ ਇੰਜੋਏ ਕਰੋ।
ਅਰੇ ਵਾਹ, ਦਿਖਣ ਲੱਗ ਗਿਆ ਨਾ ਦੁੱਧ। ਸ਼ੁਕਰ ਹੈ ਜੇ ਅੱਜ ਪੀ ਰਹੀ ਹੈ, ਨਹੀਂ ਤਾਂ ਕੱਲ ਤਾਂ ਪੀ ਨਹੀਂ ਸੀ ਰਹੀ ਹੈਗੀ ਇਹ।
ਕਿੱਡਾ ਲੰਬਾ ਝਰੀਟ ਮਾਰੇ, ਦੇਖਿਆ?
ਹੂੰ।
ਇੱਥੋਂ ਪੂਰਾ ਐਡਾ ਲੰਬਾ।
ਨੇਲ ਬਹੁਤ ਸ਼ਾਰਪ ਹੈ ਇਹਦੇ।
ਖੁਦ ਦੀ ਸੇਫਟੀ ਲਈ ਹੋਣੀ ਵੀ ਚਾਹੀਦੀ ਹੈ। ਨਹੀਂ, ਇਹਨੇ ਪੀਣਾ ਨਹੀਂ ਏਦਾਂ।
ਹਜੇ ਤਾਂ ਸ਼ੁਕਰ ਹੈ ਕੰਟੀਨਿਊ ਪੀ ਰਹੀ ਹੈ, ਨਹੀਂ ਤਾਂ ਇਹ ਪੀ ਕੇ ਹੀ ਛੱਡ ਦਿੰਦੀ ਸੀ, ਮੂੰਹ ਲਗਾ ਕੇ ਛੱਡ ਦਿੰਦੀ ਸੀ ਬਸ ਇੱਕ ਦੋ ਸਿਪ ਲੈ ਕੇ।
ਮੂੰਹ ਸਾਫ਼ ਹੋ ਜੂਗਾ ਨਾ।
ਇਹ ਇੱਥੇ ਕਾਫੀ ਸੋਹਣੀਆਂ ਅੱਖਾਂ ਦਿਖਦੀਆਂ ਨੇ ਇਹਦੀਆਂ ਹਨਾ, ਵੀਡੀਓ ਚ ਉਦਾਂ ਅਸਲ 'ਚ ਹੈ ਨਹੀਂ।
ਹੂੰ। ਨਹੀਂ, ਇੰਨੇ ਸੋਹਣਾ ਖਾਈ।
ਬਰਾਊਨ ਆ ਯਾਰ, ਪਿਛਲੇ ਵਾਲੇ ਬ- ਬੱਚਿਆਂ ਦੀ ਬਲੂ ਸੀਗੀ, ਜਿਹੜੇ ਪਿੱਛੇ ਬੈਠੇ ਸੀ ਉੱਪਰ ਇੱਟਾਂ ਵਾਲੇ। ਮੈਨੂੰ ਖੇਡਣਾ ਚਾਹੀਦਾ, ਉਹਨੂੰ ਖੇਡਣਾ ਚਾਹੀਦਾ ਮੈਨੂੰ, ਉਹ ਖੇਡਣਾ ਚਾਹੀਦਾ ਮੈਨੂੰ ਲੱਗਦਾ ਉਹਨੂੰ ਕੁਛ।
ਕਿਵੇਂ ਬੈਠਦੀ ਹੈ? ਕਿੰਨਾ ਸੋਹਣਾ ਬੈਠੀ ਹੈ।
ਉਹ ਦੇਖੋ ਲੱਭ ਰਹੀ ਹੈ ਕੁਛ ਉਹ।
ਮੂੰਹ ਸਾਫ਼ ਕਰ ਰਹੀ ਹੈ ਆਪਣਾ ਮੱਲਾ ਦਾ, ਹੈ ਨਾ ਇੰਜਲ? ਕਿਟੂ। ਮੌਸਮ ਦੇਖੋ, ਹਵਾ ਬੜੀ ਸੋਹਣੀ ਚੱਲਦੀ ਪਈ ਆ, ਬਟ ਬਾਰਿਸ਼ ਨਹੀਂ ਆਉਂਦੀ। ਬੱਦਲ ਵੀ ਆ ਕੇ ਚਲੇ ਜਾਂਦਾ, ਹਵਾ ਉਡਾ ਕੇ ਲੈ ਜਾਂਦੀ ਬੱਦਲ ਨੂੰ, ਬਟ ਬਾਰਿਸ਼ ਨਹੀਂ ਆਉਂਦੀ। ਦੇਖੋ, ਹਨੇਰੀ ਬਹੁਤ ਜ਼ਿਆਦਾ ਚੱਲ ਰਹੀ ਆ। ਲਾਈਟ ਲੂਈਟ ਸਾਰੀ ਚਲੀ ਗਈ ਬਾਹਰ ਦੀ, ਅੰਦਰ ਦੀ। ਜੀ ਹੁਣ ਬਾਰਿਸ਼ ਹੋ ਰਹੀ ਹੈ। ਓ ਮਾਈ ਗॉड, ਬਹੁਤ ਜ਼ਿਆਦਾ ਹਨੇਰੀ ਚੱਕੜ ਹੈ। ਐਂਜਲ, ਸਾਹ ਕੁੰਡੀ।
ਮੰਮਾ ਆਪਣਾ ਜੈਂਟਰੀ ਪਤਾ ਕਿੱਧਰ ਗਿਆ? ਨੀਚੇ ਖਾਲੀ ਵਾਲਾ ਉਹ
ਬਹੁਤ ਜ਼ਿਆਦਾ ਜੀ ਨੀਚੇ।
ਤੇ ਚਲਾ ਸਭ ਮੈਂ ਬੰਦ ਕਰ ਦੋ। ਚੱਲ ਚੱਲ ਚੱਲ।
ਮੰਮਾ ਯਾਰ ਨਹੀਂ, ਮੈਂ ਨਹੀਂ ਜਾਣਾ।
ਜੋ ਆਪਾਂ ਕੱਲ ਖਾਲੀ ਕਰ ਥੋੜਾ।
ਇਹ ਬਾਥਰੂਮ ਦੀ ਕੁੰਡੀ ਖੁੱਲੀ ਛੱਡੀ ਪਈ ਹੈ।
ਮੈਂ ਤਾਂ ਤੁਸੀਂ ਸ਼ਾਇਦ।
ਹੁਣ ਫੜ ਜਾਣਾ ਸੀ ਇਹਨੇ। ਕਿੱਥੇ ਗਈ? ਕਿੱਥੇ ਗਈ?
ਕਿਟੂ। ਦੇਖੋ, ਬਿਜਲੀ ਲਸ਼ਕਦੀ ਪਈ।
ਹੈ?
ਮੈਂ ਕਿਹਾ ਬਿਜਲੀ ਲਸ਼ਕਦੀ ਪਈ ਆ ਤੇ ਹਲਕੇ ਹਲਕੇ ਕਣੇ ਵੀ ਗਿਰਨ ਲੱਗ ਗਏ ਆ। ਜਿਵੇਂ ਚੱਲੀਏ ਨੀਚੇ।
ਬਾਰਿਸ਼। ਨਾ ਯਾਰ, ਥੋੜਾ ਪੈਣ ਦੋ, ਛੱਤ ਲੈਣੇ।
ਆ ਦੇਖ।
ਬਟ ਹਾਂ। ਬਾਰਿਸ਼।
ਹਾਂ ਜੀਵਨ, ਜ਼ਿਆਦਾ ਬਾਰਿਸ਼ ਆ ਗਈ, ਚੱਲ ਚੱਲੀਏ ਨੀਚੇ।